ਇਹ ਕੀ ਬਣਾਇਆ ਹੁਣ?
ਗਾਜਰਾਂ ਦੀ ਸਬਜ਼ੀ, ਉਹ ਸਾਗ।
ਇਹ ਗਾਜਰਾਂ ਦੀ ਸਬਜ਼ੀ ਇਹ ਚ।
ਸਾਗ ਤੜਕਿਆ ਹੋਇਆ, ਉਹ ਚ ਬਿਨਾਂ ਤੜਕਿਆ ਹੋਇਆ। ਆਹ ਤੜਕਿਆ।
ਇਹ ਕਿਹੜਾ?
ਤੜਕਿਆ ਹੋਇਆ।
ਤੜਕਿਆ ਹੋਇਆ ਸਾਗ।
ਆਹ ਬਿਨਾਂ ਤੜਕਿਆ ਹੋਇਆ।
ਮੈਂ ਤਾਂ ਪਾਉਣ ਲੱਗਿਆ ਹੋਇਆ ਤਾਂ ਕਣਕ 'ਚ ਰੇਹ। ਮਨਪ੍ਰੀਤ ਮੇਰੇ ਨਾਲ ਨਾਲ ਕੱਲੇ ਕੱਲੇ ਗੇੜੇ ਨਾਲ ਗੇੜਾ ਦਿੰਦੀ ਐ। ਇਹ 'ਚ ਰੇਹ ਪਾ ਕੇ ਹਟਿਆ, ਪਾਣੀ ਲਾਉਣਾ ਕਣਕ ਨੂੰ। ਇਹ ਮੇਰੇ ਨਾਲ ਗੇੜੇ ਦੇਣ ਲੱਗੀ ਹੋਈ ਆ ਖੇਤ 'ਚ। ਹੈਂ? ਤੂੰ ਕਾਹਦੇ ਗੇੜੇ ਦਿੱਤੇ ਆ ਨਾਲ? ਅੱਛਾ, ਇੱਧਰ ਨੂੰ ਆ ਫਿਰ, ਇੱਧਰ ਗਿੱਲੇ 'ਚ ਕਿੱਥੇ ਵੜੇਂਗੀ ਖਾਲ 'ਚ? ਗਿੱਲਾ ਚੱਪਲਾਂ ਨੂੰ ਗੋਰਾ ਹੀ ਗਾਰਾ ਲੱਗ ਜਾਣਾ। ਅੱਜ ਬਣਨੀਆਂ ਨੇ ਦੋ ਸਬਜ਼ੀਆਂ, ਕਿਉਂਕਿ ਮੈਨੂੰ ਸਾਗ ਪਸੰਦ ਨਹੀਂ। ਇਹਨਾਂ ਬੇਬੀ ਕੋ ਬੇਸ ਪਸੰਦ ਹੈ, ਇਹਨਾਂ ਨੂੰ ਸਾਗ ਪਸੰਦ ਹੈ।
ਟੂਰਿਸਟ ਤੇ ਜਾ ਰਹੇ ਹਾਂ।
ਚੱਲ। ਪੱਤਾ ਤੋੜੀ ਸਾਫ ਸਾਫ, ਉਧਰੋਂ ਹੀ ਤੋੜ ਲਾ, ਹਾਂ, ਜਿੱਥੋਂ ਕੱਲ੍ਹ ਵੱਢਤੀ ਤੀ।
ਪੱਤਾ ਪੁੱਤਾ ਨਹੀਂ ਲਾਉਣਾ।
ਆਹ ਕੱਲ੍ਹ ਮਨਪ੍ਰੀਤ ਨੇ ਗੁੱਡੇ ਆ ਲਸਣ। ਦੇਖੋ, ਐਨ ਗੱਲ ਬਣਾਤੀ ਮਨਪ੍ਰੀਤ ਨੇ ਗੁੱਡ ਕੇ। ਸ਼ਾਬਾਸ਼। ਮੈਨੂੰ ਦੇ ਸ਼ਾਬਾਸ਼, ਜਿਹਨੇ ਤੈਨੂੰ ਸਿਖਾਇਆ। ਆਹ ਧਨੀਆ ਗੁੱਡਿਆ। ਆ ਮਨਪ੍ਰੀਤ ਦੇ ਲਾਏ ਹੋਏ ਫਲੀ ਮਟਰ ਹੋ ਗਏ ਮਨਪ੍ਰੀਤ ਤੇਰੇ। ਹਾਂ?
ਲੋੜ ਹੀ ਨਹੀਂ।
ਕਿਆ?
ਪੱਤਾ ਲਾਉਣ ਦੀ ਕੀ ਲੋੜ ਆ?
ਬਈ ਮਰਜ਼ੀ ਹੈ ਤੇਰੀ, ਮੈਨੂੰ ਨਹੀਂ ਪਤਾ।
ਮੈਨੂੰ ਇਹ ਨਹੀਂ ਸਮਝ ਆਉਂਦੀ ਅੱਜ ਤੱਕ ਪੱਤਾ ਲਾਉਂਦੇ ਕਾਹਤੇ ਨੇ?
ਪਤਾ ਨਹੀਂ, ਜਦ ਥੋੜਾ ਹੁੰਦਾ ਜਦ ਤਾਂ ਪੱਤੇ ਦਾ ਹੀ ਬਣਾ ਕੇ ਖਾਂਦੇ ਆ।
ਹਾਂ, ਬਸ ਆਹ ਕੱਚਾ ਕੱਚਾ ਆਪਾਂ ਊਂ ਤੋੜ ਲੈਣਾ। ਆਪਾਂ ਨੀ ਲਾਉਂਦੇ।
ਆਪਾਂ ਨਹੀਂ ਲਾਉਂਦੇ, ਹਾਂ।
ਉਧਰ ਬਿਨਾਂ ਗੰਦਲ ਤੋਂ ਹੀ ਪੱਤਾ ਲਾਏ ਤੋਂ ਬਿਨਾਂ ਬਣਾਇਆ ਮੈਂ, ਬਥੇਰਾ ਸਵਾਦ ਬਣਿਆ।
ਅੱਛਾ, ਲੈ।
ਕਰਨਾ ਮਾੜਾ ਜਿਹਾ ਹੀ ਹੈ।
ਹਾਂ, ਮੈਨੂੰ ਨਹੀਂ ਲੱਗਦਾ ਸਾਗ ਵਧੀਆ, ਤਾਂ ਕਰਕੇ ਮੈਂ ਖਾਊਂਗਾ ਗਾਜਰਾਂ।
ਬੋਲਾ ਕੋਈ ਬਣਾ ਨਹੀਂ ਸਕਦੇ, ਜਿੱਦਣ ਸਾਗ ਬਣਨਾ ਹੋਵੇ ਦੂਜੀ ਸਬਜ਼ੀ।
ਹਾਂ, ਨਹੀਂ ਮੈਨੂੰ ਸੋਚ ਪੈ ਜਾਂਦੀ ਆ।
ਸਾਗ ਹੀ ਬਣਨਾ, ਖਾ ਲਓ ਹੁਣ। ਥੋੜਾ ਖਾ ਲਿਓ।
ਸਹੀ ਗੱਲ ਆ।
ਨਹੀਂ ਖਾਣਾ, ਥੋੜਾ ਖਾ ਲਿਓ, ਇਹੀ ਖਾ ਲਿਓ।
ਗੱਲ ਤਾਂ ਪੱਕੀ ਆ।
ਕੱਲ੍ਹ ਵਾਲੀ ਪਈ ਆ, ਪਰਸੋਂ ਵਾਲੀ, ਉਹ ਖਾ ਲਈ। ਨਹੀਂ ਖਾਣਾ। ਐਵੇਂ ਨਹੀਂ ਕਹਿੰਦੀ ਆ।
ਹਾਂ, ਸਾਗ ਦੀ ਕੁਆਂਟੀਟੀ ਦੇਖਿਓ ਮਨਪ੍ਰੀਤ ਨੇ ਕਿੰਨਾ ਜ਼ਿਆਦਾ ਲੈ ਕੇ ਜਾਣਾ।
ਹੁਣ ਇੱਕ ਬੰਦਾ ਮੇਰੇ ਮੂਹਰੇ ਲੈ ਕੇ ਲੰਘੀ ਆ ਆਂਟੀ, ਉਹਨੇ ਪੂਰੀ ਪੰਡ ਬੰਨ੍ਹੀ ਹੋਈ ਸੀ ਚੁੰਨੀ ਦੀ।
ਸਾਗ ਦੀ? ਵਿੱਚ ਨਾ ਵੜੀਂ।
ਬਾਹਰੋਂ ਹੀ ਹੋ ਜਾਣਾ। ਗੰਦਲ ਪਤਾ ਨਹੀਂ ਕੱਚੀ ਕੱਚੀ ਲਾਉਂਦੇ, ਪਤਾ ਨਹੀਂ ਕਾਸ ਨੂੰ ਲਾ ਲਾ ਕੇ ਪੱਤਾ ਵੇਸਟ। ਮੈਨੂੰ ਤਾਂ ਕੋਈ ਇਹ ਨਹੀਂ ਹੈ ਤਾਂ ਇਹਦੇ ਨਾਲ ਦਾ ਇਹਨੂੰ ਲਾ ਕੇ ਕੀ ਸਵਾਦ ਬਣ ਜਾਊਗਾ।
ਬਸ।
ਪੁੱਠੀਆਂ ਗੱਲਾਂ।
ਪੁੱਠੀਆਂ ਗੱਲਾਂ। ਸ਼ਵਿੰਦਰ ਦੀ ਗੱਲ ਕਰੋ ਕੋਈ।
ਇਹਨਾਂ ਇਹ 'ਚ ਚਾਹ ਪੱਤੀ ਜਿਹੀ ਪਾਈ ਆ ਇੱਕ ਬਰਸੀਮ 'ਚ, ਉਹਦੇ ਨਾਲ ਬਰਸੀਮ ਫੁੱਟਣ ਲੱਗਿਆ। ਨਹੀਂ, ਪਹਿਲਾਂ ਤਾਂ ਬਰਸੀਮ ਰੁਕ ਗਿਆ ਤਾ, ਹੁਣ ਕੁਛ ਕੋਲਾ ਪੈਣ ਲੱਗ ਗਿਆ। ਅੱਜ ਇਹ 'ਚ ਫੇਰ ਉਹ ਚਾਹ ਪੱਤੀ ਜਿਹੀ ਪਈ ਆ, ਰੇਹ 'ਚ ਮਿਲਾ ਕੇ ਪਾਉਣਾ। ਦੇਖੋ ਆਹ ਟਮਾਟਰ ਨਾਲ ਨਾਲ ਫੁੱਟੇ।
ਦੂਈਓ ਚਾਹ ਪੱਤੀ ਨਾ ਪਾ ਦੇਣ ਕਿਤੇ।
ਨਾ ਨਾ, ਉਹ ਹੈ ਚਾਹ ਪੱਤੀ ਵਰਗਾ, ਦੂਈ ਚਾਹ ਪੱਤੀ ਦੀ ਗੱਲ ਨਹੀਂ ਕਰਦਾ।
ਕਿਸੇ ਸਮਝਣ ਵਾਲਾ ਤਾਂ ਦੂਈ ਚਾਹ ਪੱਤੀ ਸਮਝੂ।
ਹਾਂ, ਹੈ ਚਾਹ ਪੱਤੀ ਵਰਗਾ ਉਹਦਾ ਕਲਰ ਆ, ਹੈ ਉਹ ਜਿਹਾ। ਇਹ ਸਮਝਾ ਰਿਹਾ ਮੈਂ। ਚੱਲ ਬਹੁਤਾ ਲਓ, ਦਹਾ ਕਰਾਂ ਲੋਟ ਕਰਕੇ। ਇੰਨਾ ਸਾਗ ਕਿੰਨੇ ਜਣਿਆਂ ਜੋਗਾ? ਚਾਰ ਜਣਿਆਂ ਜੋਗਾ। ਚਲੋ, ਇਹ ਅਸੀਂ ਬਣਾਉਂਦੇ ਹੁੰਦੇ ਆ ਇੱਕ ਸ਼ਾਮ ਦਾ ਡੰਗ, ਇੱਕ ਸੁਬਾਹ ਦਾ। ਬਸ ਵਧਿਆ ਤਾਂ ਕੱਲ੍ਹ ਨੂੰ ਇੱਕ ਡੰਗ ਦਾ ਖਾਣਾ, ਨਹੀਂ ਕੱਲ੍ਹ ਨੂੰ ਸ਼ਾਮ ਨੂੰ ਜਾਂ ਪਰਸੋਂ ਨੂੰ, ਬਸ ਇਹ ਤੋਂ ਵੱਧ ਨਹੀਂ। ਇੱਧਰ ਨੂੰ ਆਵਾਂ ਵੀ ਤੇ ਇੱਧਰ ਗਿੱਲਾ। ਮੈਂ ਵੱਢਦਾ ਆ ਕੇ ਹਰਾ, ਤੂੰ ਕਰ ਤਿਆਰੀ ਆ। ਫਲੀ ਮਟਰ ਦਾ ਬੂਟਾ ਨਾ ਮਿੱਧਦੀ, ਫਲੀ ਮਟਰ ਦਾ ਬੂਟੇ ਤੋਂ ਦੇਖ ਕੇ। ਆ ਵੀ ਤੇਰੇ ਪੰਜ ਚਾਰ ਬੂਟੇ ਹੋ ਗਏ ਹਨਾ? ਇੱਕ, ਦੋ, ਤਿੰਨ, ਚਾਰ, ਪੰਜ।
ਅੱਜ ਹਰਾ ਵੱਢਣਗੇ ਇਕੱਲੇ ਹੀ।
ਹਾਂ।
ਡਾਕਟਰ ਜੀ।
ਹਾਂ, ਚੱਲ ਕੋਈ ਚੱਕਰ ਨਹੀਂ।
ਮੈਂ ਅੱਜ ਆਪਣੀ ਦਾਲ ਸਬਜ਼ੀ ਤੇ।
ਸਹੀ ਗੱਲ ਆ।
ਕਿਉਂਕਿ ਮੈਂ ਦੋ ਬਣਾਉਣੀਆਂ ਨੇ।
ਬਣਾ, ਬਣਾ, ਬਣਾ।
ਤੇ ਤੁਹਾਨੂੰ ਪਤਾ ਦੋਹਾਂ ਦੀ ਓ ਮਿਹਨਤ ਜ਼ਿਆਦਾ।
ਪਾਪੀ ਤਾਂ ਫਰੂਟੀਆਂ ਪੀਂਦੀ ਐ ਇੱਥੇ ਆ ਕੇ। ਕਿਉਂ, ਹੋਰ ਕਿਹਨੇ ਸਿੱਟੀ ਆ? ਤੂੰ ਪੀਂਦੀ ਨਹੀਂ ਹੈ?
ਦਵਾਈ ਵਾਲੀ ਆ, ਦੂਜੀ ਆ ਤਾਂ। ਦਵਾਈ
ਫਰੂਟੀ ਆ ਨੂਰ ਦਾ ਕਹਿਣਾ। ਹਾਂ, ਫਰੂਟੀ ਆ।
ਫਰੂਟੀ ਨਹੀਂ ਹੈਗੀ।
ਫਰੂਟੀ ਆ।
ORS, ORS।
ਉਧਰੋਂ ਕੁੜੀ ਆ ਗਈ, ਉਹ ਵੀ ਕਹਿੰਦੀ ਫਰੂਟੀ ਆ ਦੇ।
ਪੀਣੀ ਆ।
ਹੈਂ?
ਪੀਣੀ ਆ ਕਹਿੰਦੀ ਦੇ।
ਫਰੂਟੀ ਪੀਣੀ ਆ?
ਹਾਂ, ਮੈਂ ਫਰੂਟੀ ਨਹੀਂ ਹੈਗੀ, ਦਵਾਈ ਜਾਂਦੀ ਸੀ, ਫਰੂਟੀ ਆ।
ਉਹ ਪੈਕਿੰਗ ਫਰੂਟੀ ਵਾਲੀ ਆ ਨਾ, ਤਾਂ ਕਰਕੇ ਹੋ ਜਾਂਦਾ।
ਕਿਹੜਾ ਮੰਨਦੀ ਸੀ ਤੁਹਾਡੇ ਕਹੇ ਤੋਂ ਮੰਨਣੀ ਆ। ਦੇਖੋ ਨਾ, ਸਣ ਸਣ ਕਿਵੇਂ ਸੁਣਦੀ ਆ।
ਹਾਂ, ਵਾਲੀ ਦਾ ਕੱਢਣੀ।
ਬੰਨਣ ਨੂੰ ਨੀ ਛੱਡ ਕੇ ਉਹਨੂੰ।
ਕਾਹਦੀ ਛਣ ਛਣ ਸੁਣਦੀ ਆ?
ਕਬੂਤਰਾਂ ਦੀ ਉੱਪਰ ਨੂੰ ਲੰਘਦੇ ਆ।
ਅੱਛਾ।
ਇਹਨੂੰ ਇਕੱਲੀ ਨੂੰ ਲਾਉਣਾ ਪਾਣੀ?
ਹਾਂ, ਆਹੀ ਕਣਕ ਨੂੰ ਲਾਉਣਾ, ਇੱਕ ਕਿਆਰਾ ਬਰਸੀਮ ਦੇ ਨੂੰ ਲਾਉਣਾ। ਚੱਲ ਕਰਾਂ ਵੱਢ ਪਾਲਕ।
ਫਿਰ ਜਿਹਦੇ ਚੋਂ ਹਰਾ ਵੱਢਣਾ ਉਹਨੂੰ ਲਾਉਣਾ?
ਹਾਂ, ਨਾ ਦੂਏ ਨੂੰ ਵੱਢ ਕੇ ਲਾਉਂਗਾ ਉਹ ਵੀ, ਪਹਿਲਾਂ ਹਰਾ ਵੱਢਣਾ।
ਇਹਨੂੰ ਲਾ ਲਓ, ਜਿਹਨੂੰ ਹਰਾ ਵੱਢਦੇ ਵੱਢਦੇ।
ਪਹਿਲਾਂ ਇਹਨੂੰ ਲਾਉਣਾ।
ਤੁਸੀਂ ਪਾਲਕ ਦੇਖਿਓ।
ਕੱਲ੍ਹ ਇੰਨੇ ਸਿੰਗਰੇ ਛੱਡੇ ਆ ਬਾਈ, ਸਾਤੋਂ ਟੁੱਟੇ ਹੀ ਹੈ ਨਹੀਂ। ਅਸੀਂ ਸਿੰਗਰੇ ਹੀ ਛੱਡਤੇ ਹਨਾ।
ਜ਼ਿਆਦਾ।
ਜਿਹਨੇ ਕੱਲ੍ਹ ਦਾ ਵਲੌਗ ਦੇਖਿਆ ਉਹਨੂੰ ਤਾਂ ਪਤਾ ਹੋਊਗਾ। ਤੇ ਆਹ ਨੇ ਸਿੰਗਰੇ, ਦੋ ਬੂਟੇ ਉਹ ਨੇ, ਦੋ ਆਹ ਨੇ, ਚਾਰ, ਇੱਕ ਮੂਹਰੇ ਆ, ਪੰਜ।
ਬਸ ਬਹੁਤ।
ਬਸ ਇੱਕ ਮੁੱਠੀ ਪਾਲਕ ਦੀ ਤੋੜੀ ਆ ਬਸ। ਹੁਣ ਇੱਕ ਲਾਈਨ ਚੋਂ, ਇੱਕ ਲਾਈਨ ਚੋਂ, ਇੱਕ ਲਾਈਨ ਚ ਆਏ ਸਾਰੀ ਉਹ ਡੁੰਡ ਕਰਦੇ।
ਛੇਜਾ ਤਾਂ ਨਹੀਂ ਪਾਉਣਾ?
ਬਈ ਉਹ ਤੇਰੀ ਇੱਛਾ।
ਉਧਰ ਮੈਂ ਪਾ ਲਿਆ ਤੀ ਉੱਪਰ ਰਹਿਣ ਦੇ।
ਮਰਜ਼ੀ ਆ, ਉਹਦੇ ਨਾਲ ਕਹਿੰਦੇ ਘੁਲ ਜਾਂਦਾ।
ਮਾੜਾ ਜਿਹਾ ਪਾ।
ਆਹ ਦੇਖੋ, ਆਹ ਨਾ, ਆਹ ਜਮਾ ਵੀ ਚਾਹ ਪੱਤੀ ਪਾਈ ਹੋਈ ਇਹ ਚ, ਉਹ
ਆਹੋ। ਨਾਲ ਹੀ ਆ।
ਰੇਹ ਚ ਰਲਾ ਕੇ।
ਇਹ ਮਿਲਦੀ ਆ ਨਾਲ। ਕਿਸੇ ਚਾਹ ਦੀ ਸਮੈਲ ਆਉਂਦੀ ਆ ਚੁੱਲ੍ਹੇ ਤੇ ਘਰੇ।
ਅੱਛਾ।
ਕਿੰਨਾ ਟਾਈਮ ਹੋ ਗਿਆ?
ਪਤਾ ਨਹੀਂ।
ਕਿੰਨੀ ਵਧੀਆ ਲੱਗਦੀ ਹੈ ਨਾ। ਅੱਗੇ ਆਪਾਂ ਵੀ ਚੁੱਲ੍ਹੇ ਤੇ ਧਰਦੇ ਤੇ।
ਸਹੀ ਗੱਲ ਆ।
ਇਹਦੀ ਲੈ ਵੀ ਸਮੈਲ ਆਉਂਦੀ ਆ।
ਆ ਫੜ। ਬਸ, ਪੱਟਤੀ ਜੜ। ਚਲੋ, ਵਧੀਆ ਹੋ ਗਿਆ। ਚਲੋ, ਆਹ ਗੋਭੀ ਪਕੌੜਿਆਂ ਵਾਸਤੇ ਰੱਖੀ ਹੋਈ ਆ, ਪਕੌੜੇ ਖਾਵਾਂਗੇ ਬਣਾ ਕੇ ਕਿਸੇ ਦਿਨ। ਹੈਗੇ ਨੇ 20 ਕੁ ਫੁੱਲ, 20 ਕੁ ਫੁੱਲ ਹੈਗੇ ਨੇ ਤੋੜਨੇ ਵਾਲੇ। ਜਾਣ ਦੀ ਸਲਾਹ ਨਹੀਂ, ਲੈ ਜਾਊਂਗਾ ਰਿਸ਼ਤੇਦਾਰੀ 'ਚ ਜਾਣ ਦੀ ਸਲਾਹ ਤੇ ਸੋਚਦਾ ਜੇ ਗਿਆ।
ਵਿਹਲੇ ਹੋਣੇ।
ਫਿਰ ਪਕੌੜੇ ਨਿਕਲਣਗੇ।
ਕੋਈ ਵੀਡੀਓ ਨਹੀਂ ਆਉਣੀ।
ਆਉਣਗੀਆਂ।
ਨਹੀਂ, ਇੱਕ ਤਾਂ ਆਊਗੀ।
ਚਲੋ ਠੀਕ ਆ ਜੀ, ਮੈਂ ਹੁਣ ਲਾਉਣਾ ਨੱਕੇ।